ਸਭ ਤੋਂ ਪਹਿਲਾਂ ਕਿਸਾਨ ਵੀਰਾਂ ਨੂੰ ਸਤਿ ਸ੍ਰੀ ਅਕਾਲ। ਮੈਂ ਤੁਹਾਡਾ Onkar Singh, plant info channel ਤੋਂ। ਮੈਂ ਤੁਹਾਨੂੰ ਖੇਤੀ ਬਾਰੇ ਜਾਣਕਾਰੀਆਂ ਤੇ ਸਹਾਇਕ ਧੰਦਿਆਂ ਬਾਰੇ ਜਾਣਕਾਰੀਆਂ ਦਿੰਦਾ ਰਹਿਣਾ। ਮੈਂ ਅੱਜ ਤੁਹਾਨੂੰ ਚਾਹੁੰਦਾ, ਕਦੇ ਪਹਿਲਾਂ ਜਾਣਕਾਰੀ ਦਿੱਤੀ ਨਹੀਂ, ਵੀ ਮਧੂਮੱਖੀ ਵੀ ਇੱਕ ਖੇਤੀ ਦਾ ਹਿੱਸਾ ਹੀ ਆ। ਮਧੂਮੱਖੀ ਪਾਲਣ ਕਰਕੇ ਕਿਸਾਨ ਵੀਰ ਵਧੀਆ ਵਧੀਆ ਇਨਕਮ ਕਰ ਸਕਦੇ ਨੇ, ਵਧੀਆ ਰੁਜ਼ਗਾਰ ਮਿਲ ਸਕਦਾ। ਇਹ ਕਿਵੇਂ ਪਾਲੀ ਜਾਂਦੀ ਹੈ, ਕਿਸ ਮਹੀਨੇ ਦੇ ਵਿੱਚ ਇਨਕਮ ਦੇਣੀ ਸ਼ੁਰੂ ਕਰਦੀ ਆ, ਕਿਹੜੀਆਂ-ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ, ਇਹ ਸਾਰੀਆਂ ਗੱਲਾਂ ਬਾਰੇ ਮੈਂ ਤੁਹਾਨੂੰ ਜਾਣਕਾਰੀ ਦੇਵਾਂਗਾ। ਤੇ ਬਾਕੀ ਸਰਕਾਰ ਵੱਲੋਂ ਸਬਸਿਡੀ ਵੀ ਇਸ ਤੇ ਦਿੱਤੀ ਜਾਂਦੀ ਆ, ਉਹ ਵੀ ਤੁਸੀਂ ਮਹਿਕਮੇ ਨਾਲ ਤਾਲਮੇਲ ਕਰਕੇ ਸਬਸਿਡੀ ਦਾ ਵੀ ਉਹ ਕਰ ਸਕਦੇ ਹੋ। ਇਸ ਤਰ੍ਹਾਂ ਮੈਂ ਇਸ ਦੀ ਅੱਜ ਤੁਹਾਨੂੰ ਪੂਰੀ ਜਾਣਕਾਰੀ ਦੇਣ ਲੱਗਿਆ ਵੀ ਇੱਕ ਬਕਸੇ ਦੇ ਵਿੱਚ ਕਿੰਨੇ ਫਰੇਮ ਹੁੰਦੇ ਨੇ, ਕਿੰਨੀ ਰਾਣੀਆਂ ਮੱਖੀਆਂ ਹੁੰਦੀਆਂ ਨੇ, ਕੀ ਕੀ ਗੱਲਾਂ ਤੋਂ ਇਸ ਨੂੰ ਬਚਾਉਣਾ ਚਾਹੀਦਾ, ਮੈਂ ਤੁਹਾਨੂੰ ਹੁਣੀ ਦੱਸਣ ਲੱਗਿਆ। ਦੇਖੋ ਜੀ, ਇਹ ਲੱਕੜ ਦਾ ਇੱਕ ਬਕਸਾ ਹੁੰਦਾ ਜੀ, ਇਹ ਮਿਲ ਜਾਂਦਾ ਜੀ। ਦੇਖੋ, ਇਹਦੇ ਵਿੱਚ 10 ਫਰੇਮ ਪੈਂਦੇ ਹੁੰਦੇ ਨੇ ਜੀ, ਪਰ ਜਦੋਂ ਸੀਜ਼ਨ ਹੁੰਦਾ ਉਦੋਂ ਲਗਭਗ ਇਸ ਦੇ ਵਿੱਚ 8 ਫਰੇਮ ਹੀ ਰੱਖਣੇ ਚਾਹੀਦੇ ਨੇ, ਉਹ ਵੀ ਥੋੜਾ ਥੋੜਾ ਸਿੱਧਾ ਕਰਕੇ, ਕਿਉਂਕਿ ਇਸ ਦੇ ਵਿੱਚ ਸ਼ਹਿਦ ਵਧੀਆ ਭਰ ਸਕੇ। ਕੱਢ ਕੇ ਫਰੇਮ ਦਿਖਾਓ ਜੀ। ਦੇਖੋ ਜੀ, ਇਸ ਤਰ੍ਹਾਂ ਦਾ ਫਰੇਮ ਹੁੰਦਾ ਜੀ। ਇਹਦੇ ਵਿੱਚ ਬਰੂਡ ਵਾਲਾ ਫਰੇਮ ਦਿਖਾਓ, ਜਿਹਦੇ ਵਿੱਚ ਮਤਲਬ ਆਹ ਦੇਖੋ ਜੀ, ਇਸ ਨੂੰ ਬਰੂਡ ਕਿਹਾ ਜਾਂਦਾ ਜੀ, ਬੰਦ। ਇਹਦੇ ਵਿੱਚੋਂ ਮੱਖੀ ਨਿਕਲਣੀ ਹੈ ਜੀ, ਬੱਚਾ ਬਣਦਾ ਇਸ ਦੇ ਵਿੱਚ ਜੀ, ਆਂਡਾ ਹੁੰਦਾ ਜੀ, ਬਾਕੀ ਸ਼ਹਿਦ ਭਰਿਆ ਹੋਇਆ ਜੀ, ਉਹ ਵੀ ਤੁਹਾਨੂੰ ਦਿਖਾ ਰਿਹਾ ਮੈਂ। ਦੇਖੋ ਜੀ, ਇਸ ਤਰ੍ਹਾਂ ਇਸ ਨੂੰ 8 ਫਰੇਮਾਂ ਤੇ ਜਾਂ ਮਤਲਬ 9 ਫਰੇਮਾਂ ਤੇ ਜ਼ਿਆਦਾ ਕਿਸਾਨ ਵੀਰ ਰੱਖਦੇ ਨੇ, ਊਂ ਇਸ ਦੇ ਵਿੱਚ 10 ਫਰੇਮ ਪੈ ਜਾਂਦੇ ਨੇ। ਜਦੋਂ ਕਿਤੇ ਮਾਈਗ੍ਰੇਸ਼ਨ ਕਰਨੀ ਹੈ ਤਾਂ ਇਸ ਦੇ ਵਿੱਚ ਦੋ ਫਰੇਮ ਖਾਲੀ ਪਾ ਲੈਣੇ ਚਾਹੀਦੇ ਨੇ ਤਾਂ ਕਿ ਇਹਨਾਂ ਨੂੰ ਇਸ ਤਰ੍ਹਾਂ ਹਿੱਲਣ ਨਾ। ਇਸ ਦੇ ਵਿੱਚ ਦੇਖੋ ਜੀ, ਅੱਗੇ ਮੂੰਹ ਹੁੰਦਾ ਜੀ। ਬਾਕੀ ਇਹ ਬਕਸੇ ਦਾ ਰੱਖ ਰਖਾਓ ਕੀ ਹੁੰਦਾ ਜੀ, ਮੈਂ ਤੁਹਾਨੂੰ ਇਹ ਵੀ ਦੱਸਣ ਲੱਗਿਆ। ਜਿਹੜਾ ਬਕਸਾ ਹੈਗਾ ਜੀ, ਬਕਸੇ ਨੂੰ ਹਮੇਸ਼ਾ ਅੱਗੇ ਨੂੰ ਟੇਢਾ ਹੋਣਾ ਚਾਹੀਦਾ ਸਟੈਂਡ ਦੇ ਉੱਪਰ ਰੱਖ ਕੇ। ਬਾਕੀ ਕੀੜਿਆਂ ਵਾਲੀ ਥਾਂ ਤੇ ਨਹੀਂ ਰੱਖਣਾ ਚਾਹੀਦਾ ਜੀ। ਬਾਕੀ ਇਹਦਾ ਜਿਹੜਾ ਸਭ ਤੋਂ ਵਧੀਆ ਬਿਜ਼ਨਸ ਹੁੰਦਾ ਜੀ, ਉਹ ਆਪਾਂ ਮੰਨ ਕੇ ਚੱਲੋ 9ਵੇਂ ਮਹੀਨੇ ਤੋਂ ਸਟਾਰਟ ਕਰ ਸਕਦੇ ਬਈ, 9ਵੇਂ ਮਹੀਨੇ ਤੋਂ ਸਟਾਰਟ ਕਰ ਸਕਦੇ ਆ, ਕਿਉਂਕਿ 9ਵੇਂ ਮਹੀਨੇ ਤੋਂ ਸਾਰੀਆਂ ਚੀਜ਼ਾਂ ਤੇ ਫੁੱਲ ਪੈਣੇ ਸ਼ੁਰੂ ਹੁੰਦੇ ਨੇ। ਜੇ ਆਪਾਂ ਇਨਕਮ ਦੀ ਗੱਲ ਕਰੀਏ ਤਾਂ ਇਹ ਇੱਕ ਬਕਸਾ, ਜੇਕਰ ਆਪਾਂ ਇਸ ਨੂੰ ਮੰਨ ਲਓ ਵੀ 10 ਬਕਸੇ ਆਪਣੇ ਖੇਤ ਦੇ ਵਿੱਚ ਰੱਖਦੇ ਆ ਤਾਂ ਇੱਕ ਬਕਸੇ ਦੀ ਇਨਕਮ ਤੁਸੀਂ ਲਾ ਲਓ ਹਿਸਾਬ ਆਪਣੇ ਹਿਸਾਬ ਨਾਲ, ਕਿਉਂਕਿ ਮਾਰਕੀਟ ਦੇ ਰੇਟ ਹੁੰਦੇ ਨੇ ਸ਼ਹਿਦ ਦੇ, ਵੱਧਦੇ ਘਟਦੇ ਰਹਿੰਦੇ ਨੇ। ਤੇ ਜਿਹੜਾ ਇੱਕ ਬਕਸਾ ਹੈਗਾ ਉਹ 15 ਤੋਂ 20 ਕਿਲੋ ਸ਼ਹਿਦ, ਜੇਕਰ ਤੁਸੀਂ ਮਾਈਗ੍ਰੇਸ਼ਨ ਨਹੀਂ ਕਰਦੇ ਤਾਂ ਇੱਕ ਬਕਸਾ ਸ਼ਹਿਦ ਦੇ ਜਾਂਦਾ ਗਾ।
ਸਾਲ ਦਾ, ਯਾਨੀ ਪੂਰਾ ਸੀਜ਼ਨ ਮੰਨ ਲਓ, ਅੱਧਾ ਸੀਜ਼ਨ ਸੀਜ਼ਨ ਹੀ ਦਿੰਦਾ ਗਾ। ਤੁਸੀਂ ਇਹ ਮੰਨ ਕੇ ਚੱਲੋ ਵੀ ਪੂਰੇ ਸਾਲ ਦੀ ਇਨਕਮ ਆ ਜਿਹੜੀ, ਤਾਂ 15 ਤੋਂ 20 ਕਿਲੋ ਸ਼ਹਿਦ ਦੇ ਜਾਂਦਾ। ਤੇ ਜੇਕਰ ਤੁਸੀਂ ਇਸ ਨੂੰ ਮਾਈਗ੍ਰੇਸ਼ਨ ਕਰਦੇ ਹੋ ਤਾਂ 25 ਤੋਂ 30 ਕਿਲੋ ਸ਼ਹਿਦ ਦੇ ਜਾਂਦਾ ਇੱਕ ਬਕਸਾ। ਬਾਕੀ ਤੁਹਾਡੇ ਰੱਖ ਰਖਾਅ ਤੇ, ਤੇ ਤੁਹਾਡੀਆਂ ਮਤਲਬ ਜ਼ਿੰਮੇਵਾਰੀਆਂ ਤੁਸੀਂ ਸਹੀ ਨਿਭਾਉਂਦੇ ਹੋ, ਉਸ ਨਾਲ ਇਸ ਦਾ ਮਤਲਬ ਸ਼ਹਿਦ ਵੱਧ ਘੱਟ ਵੀ ਹੋ ਸਕਦਾ ਗਾ। ਤੇ ਆਓ ਅਸੀਂ ਤੁਹਾਡੇ ਨਾਲ ਜਾਣਕਾਰੀ ਦਵਾਉਣ ਲੱਗਿਆ ਤੁਹਾਨੂੰ ਵੀ ਕਿਸ ਤਰ੍ਹਾਂ ਹੁੰਦਾ। ਦੱਸੋ ਜੀ, ਲੱਗੋ ਲਵੇ। ਹਾਂਜੀ, ਚੱਕੋ ਜੀ, ਬਰੂਡ ਦਿਖਾ ਦਿਓ। ਤੇ ਤੁਸੀਂ ਇਹ ਵੀ ਦੱਸੋ ਵੀ ਇੱਕ ਬਕਸੇ ਦੇ ਵਿੱਚ ਕਿੰਨੀਆਂ ਰਾਣੀਆਂ ਮੱਖੀਆਂ ਹੁੰਦੀਆਂ ਨੇ ਜੀ?
इसमें एक रानी होता है जी।
एक बक्से में एक ही रानी होता है जी?
एक ही रानी होता है।
अच्छा, ये लड़ जाती है, जब डंग कट जाती है आपको, तो इसका कोई आपको नुकसान नहीं होता?
नहीं, नहीं, कोई नुकसान फायदा ही होता है लगभग जी।
कोई फायदा होता है इसका? क्या फायदा होता भाई?
इसका जैसे गोडों में दर्द या ऐसे कोई दर्द होता है, उसका बहुत फायदा होता है।
अच्छा, उसका फायदा होता।
फायदा होता है।
यानी इसका डंग मारने का भी कोई नुकसान नहीं?
कोई नुकसान नहीं होता।
ਹਾਂ, ਇਸ ਦੇ ਉੱਤੋਂ ਆਪਾਂ ਨੂੰ ਕੀ ਕੀ ਚੀਜ਼ਾਂ ਮਿਲਦੀਆਂ ਨੇ? ਜਿਵੇਂ ਇੱਕ ਤਾਂ ਮੰਨ ਲਓ ਵੀ ਸ਼ਹਿਦ ਮਿਲ ਗਿਆ।
हाँ, शहद मिलता है, पॉलिनेशन मिलता है, परागण मिलता है इसका।
ਠੀਕ ਹੈ ਜੀ।
जो इसके अंदर होता है।
मोम मिलती है जितनी
मोम मिलता है, रॉयल जेली होता है, काफी चीज होता है इसके अंदर।
हाँ, काफी चीजें होता है इसके।
प्रोपोलिस भी होता है इसका ऊपर।
ਪ੍ਰੋਪੋਲਿਸ ਵੀ ਹੋਤਾ। ਤੇ ਜਿਵੇਂ ਹੁਣ ਮੰਨ ਲਓ ਮੇਨ ਤਾਂ ਸ਼ਹਿਦ ਹੀ ਕੱਢਿਆ ਜਾਂਦਾ, ਪਰ ਮੋਮ ਵੀ ਨਾਲ ਹੁੰਦੀ ਹੈ ਤੇ ਪ੍ਰੋਪੋਲਿਸ ਵੀ ਹੁੰਦੀ ਹੈ ਤੇ ਪੋਲਨ ਵੀ ਕੱਢਿਆ ਜਾਂਦਾ। ਕਾਫੀ ਚੀਜ਼ਾਂ ਨੇ ਇਸ ਤੋਂ ਮਿਲਦੀਆਂ ਨੇ ਜਿਹੜੀਆਂ ਆਪਾਂ ਨੂੰ।
बी वेनम भी होता है इसके अंदर।
ਬੀ ਵੈਨਮ ਵੀ ਹੋਤਾ।
हाँ, बहुत महंगा भी होता है।
ਠੀਕ ਹੈ ਜੀ। ਤੇ ਰਾਣੀ ਵੀ ਤੁਸੀਂ ਦਿਖਾਓ ਜੀ ਸਾਡੇ ਅੱਜ ਦਰਸ਼ਕਾਂ ਨੂੰ ਵੀ ਰਾਣੀ ਕਿੱਥੇ ਆ, ਕਿਹੜੇ ਫਰੇਮ ਤੇ ਆ। ਨਖੱਟੂ ਦਿਖਾ ਦਿਓ।
ये देखो, ये है नखट्टू जी, जिसको राजा
ਦੇਖੋ ਜੀ, ਇਹ ਨਖੱਟੂ ਆ।
जिसको राजा बोलते हैं।
ਰਾਜਾ ਬੋਲਤੇ ਹੈ, ਬਹੁਤ ਹੋਤੇ ਨੇ ਜੀ ਇਸ ਦੇ ਵਿੱਚ। ਇਹ ਜ਼ਿਆਦੇ ਵੀ ਹੋਣੇ ਨਹੀਂ ਚਾਹੀਦੇ, ਕਿਉਂਕਿ ਇਹਨਾਂ ਦੀ ਖੁਰਾਕ ਬਹੁਤ ਜ਼ਿਆਦਾ ਹੁੰਦੀ ਹੈ ਜੀ। ਇਹ ਮੇਟਿੰਗ ਦਾ ਕੰਮ ਕਰਦੇ ਨੇ ਜੀ। ਸੀਜ਼ਨ 'ਚ ਹੋਣੇ ਬਹੁਤ ਜ਼ਰੂਰੀ ਨੇ ਜੀ ਇਹ ਵੀ। ਨਖੱਟੂ ਦਾ ਬਰੂਡ ਵੀ ਦਿਖਾ ਦੇ ਇੱਧਰ, ਨਖੱਟੂ ਦਾ ਬਰੂਡ ਵੀ ਹੈ।
नखट्टू का ब्रूड जो है।
ਦਿਖਾਣਾ ਕੌਣ ਸਾ ਮਾੜਾ ਜਿਹਾ।
ये है।
ਦੇਖੋ, ਜਿਹੜਾ ਉੱਪਰ ਨੂੰ ਉੱਠਿਆ ਹੋਇਆ, ਇਹ ਨਖੱਟੂ ਦਾ ਬਰੂਡ ਹੈ ਜੀ। ਇਹਦੇ ਵਿੱਚੋਂ ਨਖੱਟੂ ਦੇ ਬੱਚੇ ਨਿਕਲਣੇ, ਨਖੱਟੂ ਨਿਕਲਣਗੇ ਜਿਹੜੇ ਨਿਕਲਣਗੇ।
ਰਾਣੀ ਮੱਖੀ ਮਿਲੀ ਜੀ?
रानी देख रहे हैं जी, यो जो है यो होंदा है सेल जी, इससे रानी निकलता है।
ਠੀਕ ਹੈ ਜੀ, ਆਹ ਦੇਖੋ ਰਾਣੀ ਦਾ ਸੈੱਲ ਹੁੰਦਾ ਜੀ ਵੱਡਾ।
ये चक्र है।
ਤੇ ਇਸ ਦੇ ਨਾਲ ਜੀ ਆਪਣੀਆਂ ਜਿਹੜੀਆਂ ਸਬਜ਼ੀਆਂ ਜਾਂ ਬਾਗਬਾਨੀ ਦੇ ਵਿੱਚ ਬੂਟੇ ਨੇ, ਉਹਨਾਂ ਦੇ ਉੱਤੇ ਪੋਲੀਨੇਸ਼ਨ ਕਰਨ ਦਾ ਕੰਮ ਜਿਹੜਾ ਮਧੂਮੱਖੀਆਂ ਇਹ ਬਹੁਤ ਕਰਦੀਆਂ ਨੇ ਜੀ। ਇਹਨਾਂ ਦੇ ਨਾਲ ਹੀ ਝਾੜ ਵੱਧਦਾ। ਪੋਲੀਨੇਸ਼ਨ ਦਾ ਕੰਮ ਇਹ ਬਹੁਤ ਕਰਦੀਆਂ ਨੇ। ਇਹ ਆਪਣਾ ਮਤਲਬ ਇੱਕ ਲਈ ਆਪਣੇ ਲਈ ਇਹ ਬਹੁਤ ਜ਼ਿਆਦਾ ਕੰਮ ਕਰਦੀਆਂ ਨੇ ਜੀ। ਰਾਣੀ ਤੇ ਹੈ ਹੀ ਨਹੀਂ।
रानी लभी नहीं है, रानी ਹੁੰਦਾ ਜੀ। ਹੁੰਦਾ है। एक बार इधर उधर
इसमें है, ਪਰਲੇ ਪਾਸੇ ਦੇਖ। ਦੇਖੋ ਜੀ, ਇਹ ਰਾਣੀ ਹੁੰਦੀ ਹੈ ਜੀ।
यो ਹੁੰਦਾ।
ਇਹ ਇੱਕ ਬਕਸੇ ਦੇ ਵਿੱਚ ਇੱਕ ਹੀ ਰਹਿ ਸਕਦੀ ਹੈ ਜੀ। ਮਾੜਾ ਇੱਕ ਪਾਸੇ ਕੱਢ ਕੇ ਦਿਖਾਈ। ਹੱਥ ਪਰਾਂ ਕਰੀਂ ਹੱਥ। ਦੇਖੋ ਜੀ, ਇੱਕ ਪਾਸੇ ਹੱਥ ਪਰਾਂ। ਦੇਖੋ ਜੀ, ਇਹ ਰਾਣੀ ਹੁੰਦੀ ਹੈ ਜੀ। ਇਹਦਾ ਹੋਰਾਂ ਮੱਖੀਆਂ ਨਾਲੋਂ ਨਿਸ਼ਾਨੀ ਇਹ ਹੁੰਦੀ ਹੈ ਜੀ, ਹੋਰਾਂ ਮੱਖੀਆਂ ਨਾਲੋਂ ਇਹ ਚਮਕਵੀਂ ਜ਼ਿਆਦਾ ਹੁੰਦੀ ਹੈ ਤੇ ਇਹਦਾ ਸਾਈਜ਼ ਵੀ ਲੰਬੀ ਹੁੰਦੀ ਹੈ ਜੀ, ਕਾਫੀ ਵੱਡੀ ਹੁੰਦੀ ਹੈ ਜੀ ਉਹਨਾਂ ਨਾਲੋਂ ਹੀ। ਦੇਖੋ ਜੀ, ਇਸ ਤਰ੍ਹਾਂ ਇਹਦੇ ਉੱਤੇ ਬੋਰੀ ਨਾਲ ਇਸ ਨੂੰ ਢੱਕਣਾ ਚਾਹੀਦਾ ਜੀ। ਇਹਦੇ ਉੱਤੇ ਜਿਵੇਂ ਕਈ ਵੀਰ ਆਪਣਾ ਰੇਹ ਵਾਲਾ ਥੈਲਾ ਵਰਤ ਲੈਂਦੇ ਨੇ, ਉਹ ਬਿਲਕੁਲ ਨਹੀਂ ਵਰਤਣਾ ਚਾਹੀਦਾ, ਕਿਉਂਕਿ ਉਸ ਦੇ ਨਾਲ ਇਸ ਦੇ ਵਿੱਚ ਹੀਟ ਬਣਦੀ ਆ, ਬਕਸਾ ਓਵਰਹੀਟ ਹੋ ਜਾਂਦਾ।
ਹੀਟ ਬਣਦਾ ਹੈ।
ਤੇ ਇਸ ਦਾ ਸੀਜ਼ਨ ਦੀ ਗੱਲ ਕਰੀਏ ਤਾਂ ਕਿਹੜੇ ਮਹੀਨੇ ਤੋਂ ਕਿਹੜੇ ਮਹੀਨੇ ਤੱਕ ਸ਼ਹਿਦ ਵਧੀਆ ਲੈ ਕੇ ਆਉਂਦੀ ਹੈ ਜੀ?
ये जी जनवरी मान लो, अब 15 दिसंबर से लेके मार्च मान लो ये जो अप्रैल तक चलेगा जी।
ਅਪ੍ਰੈਲ ਤੱਕ ਚੱਲਦਾ ਜੀ।
हाँ जी।
ਬਾਕੀ ਮੌਸਮ ਤੇ ਡਿਪੈਂਡ ਕਰਦਾ।
बाकी मौसम का ऊपर डिपेंड
एक भाई साहब, ये बात बताओ, कुछ शहद ऐसा होता है, वो जमा हुआ निकल जाता, क्या दिक्कत है, जम जाता?
जो जमता है वो सरसों का शहद होता है, जो राजस्थान में या इधर उधर।
सरसों का जो ओरिजिनल शहद होता है, वो जमेगी, जमेगा।
जमेगा, जमेगा।
100% जमेगा।
100% जमेगा।
जो सफेदे वाला वो नहीं जमेगा, बेरी वाला नहीं जमेगा?
सफेदे वाले भी जमेगा जी।
अच्छा।
सफेदे वाले भी जमेगा।
सफेदे वाला भी थोड़ा बहुत जम जाता है।
50% जमता है वो।
अच्छा, जो जमता वो भी सही है शहद, उसमें कोई प्रॉब्लम तो नहीं?
होता है जी।
है जी?
शहद में कोई मिलावट नहीं होता है।
कोई मिलावट नहीं होता, पर लोगों की कहावत है भी ये ऐसे होता है, ऐसे होता है।
ये तो लोगों की कहावत है जी अपनी।
ਅੱਛਾ।
ਤੇ ਹੋਰ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ ਸਾਡੇ ਕਿਸਾਨ ਵੀਰਾਂ ਨੂੰ?
ਕਿਸਾਨ ਵੀਰਾਂ ਨੂੰ यही कहना चाहूँगा जी, जो इससे बढ़ोतरी है, मान लो खेतों में है 50 से मान लो 30 से 35% तक पॉलिनेशन बढ़ाता है, परागण बढ़ाता है।
ਠੀਕ ਹੈ ਜੀ।
जो सरसों हो गया, जैसे मान लो कोई भी अन्य हो गया, उस पर बहुत फायदा होता है जी।
ਬਹੁਤ ਫਾਇਦਾ ਹੋਤਾ।
हाँ।
ਵੀ ਤੁਸੀਂ ਕੀ ਕਹਿੰਦੇ ਹੋ ਵੀ ਮਤਲਬ ਮਧੂਮੱਖੀ ਰੱਖਣੀਆਂ ਬਹੁਤ ਜ਼ਰੂਰੀ ਨੇ ਕਿਸਾਨਾਂ ਲਈ?
जरूरी है किसानों के लिए।
ਕਿਉਂਕਿ ਇਹ ਫਸਲਾਂ ਦਾ ਝਾੜ ਵਧਾਉਣ ਲਈ ਵੀ ਕੰਮ ਕਰਦੀਆਂ ਨੇ।
बिल्कुल बिल्कुल जी, 30 से 35% तक फायदा करता है जी।
ਹਾਂ, ਜੇਕਰ ਇਸ ਦੀ ਕੋਈ ਟ੍ਰੇਨਿੰਗ ਵਗੈਰਾ ਲੈਣੀ ਹੋਵੇ ਤਾਂ ਤੁਸੀਂ ਕ੍ਰਿਸ਼ੀ ਵਿਗਿਆਨ ਕੇਂਦਰ ਬਣੇ ਹੋਏ ਨੇ, ਹਰ ਇੱਕ ਜ਼ਿਲ੍ਹੇ ਦੇ ਵਿੱਚ ਬਣੇ ਹੋਏ ਨੇ, ਉਹਨਾਂ ਨਾਲ ਸੰਪਰਕ ਕਰ ਸਕਦੇ ਹੋ। ਪੀਏਯੂ ਦੇ ਨਾਲ ਵੀ ਤੁਸੀਂ ਸੰਪਰਕ ਕਰ ਸਕਦੇ ਹੋ। ਜੇ ਹਰਿਆਣੇ ਤੋਂ ਤਾਂ ਹਰਿਆਣੇ ਦੀ ਯੂਨੀਵਰਸਿਟੀ ਨਾਲ ਗੱਲਬਾਤ ਕਰ ਸਕਦੇ ਹੋ। ਹਰ ਇੱਕ ਕਿਤੇ ਇਸ ਦੀ ਟ੍ਰੇਨਿੰਗ ਦਿੱਤੀ ਜਾਂਦੀ ਹੈ ਜੀ। ਟ੍ਰੇਨਿੰਗ ਹੈ ਜਿਹੜੀ ਉਹ ਲਗਭਗ 5 ਕੁ ਦਿਨਾਂ ਦੀ ਹੁੰਦੀ ਹੈ ਜੀ। 5 ਕੁ ਦਿਨਾਂ ਦੀ ਟ੍ਰੇਨਿੰਗ ਕਰਕੇ ਤੁਸੀਂ ਆਪਣਾ ਕੰਮ ਸ਼ੁਰੂ ਕਰ ਸਕਦੇ ਹੋ। ਕੰਮ ਸ਼ੁਰੂ ਕਰਕੇ ਤੁਸੀਂ ਉਸ ਤੋਂ ਬਾਅਦ ਤੁਹਾਡਾ ਤਜਰਬਾ ਆਪਣੇ ਆਪ ਹੀ, ਜਿਵੇਂ ਤੁਸੀਂ ਕੰਮ ਕਰੋਗੇ ਤਾਂ ਤਜਰਬਾ ਹੋ ਜਾਣਾ। ਮਧੂਮੱਖੀ ਤੋਂ ਬਾਹਲਾ ਡਰਨ ਦੀ ਲੋੜ ਨਹੀਂ। ਦੇਖੋ, ਇਹ ਕੁਛ ਨਹੀਂ ਕਹਿੰਦੀ ਹੈਗੀ, ਐਡੀ ਕੋਈ ਗੱਲ ਨਹੀਂ ਹੈਗੀ, ਪਰ ਜੇ ਕੋਈ ਡੰਗ ਮਾਰਦੀ ਹੈ ਫੇਰ ਵੀ ਕੋਈ ਨੁਕਸਾਨ ਨਹੀਂ ਹੈਗਾ। ਇਹਨਾਂ ਨੇ ਦੱਸਿਆ ਜਿਵੇਂ ਵੀ ਕਈ ਤਰ੍ਹਾਂ ਦੀਆਂ ਬਿਮਾਰੀਆਂ ਨੂੰ ਇਹ ਠੀਕ ਕਰਦੀ ਹੈ।
ठीक करता है इसका जहर।
ਹਾਂ, ਹੋਰ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
बस यही सारे किसानों को कहेंगा जी, बस स्टार्ट करो अपनी अपनी, मान लो थोड़ा बहुत बक्से लेके 10, 20, 50 जो भी होता है जिसको।
ਹਾਂ, 10 ਬਕਸਿਆਂ ਤੇ ਵੀ ਸਟਾਰਟ ਕਰਕੇ ਵਧੀਆ ਹਾਂ, 10 ਬਕਸਿਆਂ ਤੇ ਵੀ ਵਧੀਆ ਰੁਜ਼ਗਾਰ ਮਿਲ ਸਕਦਾ ਇੱਕ ਬੰਦੇ ਨੂੰ, ਕੋਈ ਦਿੱਕਤ ਨਹੀਂ।
हाँ, कर सकते हैं जी। बिल्कुल रोजगार मिल सकता, कोई दिक्कत नहीं है।
ਅੱਛਾ, ਇਹ ਬਕਸੇ ਦੀ ਕੀਮਤ ਲਗਭਗ ਕਿੰਨੀ ਕੁ ਹੁੰਦੀ ਆ? 3-4 ਹਜ਼ਾਰ?
बक्से का देखो ये जैसे मान लो टेम टेम का वो होता है जी।
हाँ, 3 से 4 हजार का मिल जाता लगभग 8 ਫਰੇਮੋਂ में।
3 से 4 हजार तक में मिल जाएगा जी। हाँ जी, 9 फ्रेमों में।
ਠੀਕ ਹੈ ਜੀ।
जी।
ਤੇ ਹੋਰ ਕੋਈ ਮਤਲਬ ਜਿਵੇਂ ਵਿੱਚ ਵਿੱਚ ਲੋਕਾਂ ਦੀਆਂ ਕਹਾਵਤਾਂ ਨੇ ਵੀ ਖੰਡ ਪਾ ਕੇ ਸ਼ਹਿਦ ਬਣਾਉਂਦੇ ਨੇ, ਐ ਬਣਾਉਂਦੇ ਨੇ, ਇਹ ਕੀ ਗੱਲਾਂ ਨੇ ਸਭ?
नहीं, ये तो कहने का गला है जी, जो खंड पा के शायद बनाते हैं।
ਹਾਂਜੀ, ਖੰਡ ਤਾਂ ਉਦੋਂ ਪਾਉਣੀ ਪੈਂਦੀ ਹੈ, ਮੱਖੀ ਉਦੋਂ ਖੰਡ ਖਾਂਦੀ ਹੈ ਜਦੋਂ ਬਾਹਰੇ ਕੋਈ ਵੀ ਕੁਛ ਨਹੀਂ ਮਿਲਤਾ, ਨਹੀਂ ਤਾਂ ਇਹ ਫੁੱਲ ਸੀ ਲੈ ਕੇ ਆਤੀ ਹੈ।
जैसे बाहर कुछ नहीं होता है, ज़्यादा पावा। बिल्कुल
फूलों में ये पूरा काम करती है परागण क्रिया का, पोलिनेशन का।
बिल्कुल बिल्कुल बिल्कुल।
ਪੂਰੇ ਮਤਲਬ ਇਸ ਨੂੰ ਸ਼ਹਿਦ ਕੱਢਣ ਦਾ ਕੀ ਹਿਸਾਬ ਕਿਤਾਬ ਹੁੰਦਾ, ਕਦੋਂ ਸ਼ਹਿਦ ਕੱਢਿਆ ਜਾਂਦਾ, ਕੀ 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 ਗੱਲਾਂ ਦੇ ਖਿਆਲ ਰੱਖਣੇ ਪੈਂਦੇ ਨੇ ਹੋਰ?
शहदा में जी देखो मशीना होता है जो इसकी निकालने का होता है जी।
ਹਾਂਜੀ,
मान लो ट्राई होता है, वो उससे झाड़ के बक्सों के अंदर वो झाड़ के फिर ट्राई चले जाके मशीन से होता है जी, निकाल के फिर आप उसी में पाओ।
ਠੀਕ ਹੈ ਜੀ,
मैं इसका कई प्रकार होता है, जैसे मान लो अनमेट रानी होता है, जिनको छोड़ दिया जाए उस टाइम झाड़ते टाइम एक बड़ा रख के नहीं झाड़ना चाहिए, नहीं तो उसमें भी अंडा सुंडी चले जाता है। कई प्रकार का होता है जो मार देता है उनको जी, अंडा जाने के बाद।
ਠੀਕ ਹੈ ਜੀ, ਠੀਕ ਹੈ ਜੀ,
तो उन चीज़ को ख्याल रखना चाहिए मधुमक्खी वीरों ने।
ਠੀਕ ਹੈ ਜੀ।
और इसका
ਜਿਵੇਂ ਮੰਨ ਲਓ ਤੁਸੀਂ 9ਵੇਂ ਮਹੀਨੇ ਦੇ ਵਿੱਚ ਬੰਦੇ ਲਵੇ ਇੱਕ ਬਕਸ ਹੈਗਾ ਤਾਂ ਉਹ 2-3 ਬਕਸੇ ਹੋ ਜਾਂਦੇ ਨੇ, ਉਸ ਦੇ ਕੋਈ ਵੱਡੀ ਗੱਲ ਨਹੀਂ ਇੱਕ ਬਕਸੇ ਤੋਂ।
नहीं नहीं, एक बक्से से हो जाता है, पर एक बक्से से वही है ना, मान लो कम से कम 10 बक्से लो, जो बंदे टाइम भी दे तो 10 बक्से से स्टार्ट करे जी, 30 हो जाए।
30 ਹੋ ਜਾਏ 10। ਹਾਂ ਹਾਂ,
ये एक दो बक्से लेके तो क्या वो टाइम दे सकता है, क्या वो काम कर सकता है जी।
ਹਾਂਜੀ ਹਾਂਜੀ।
ठीक,
ਤੁਹਾਡੇ ਕਹਿਣ ਦਾ ਮਤਲਬ ਇਹ ਆ ਵੀ ਘੱਟੋ ਘੱਟ 10 ਬਕਸਿਆਂ ਤੋਂ ਕੰਮ ਸ਼ੁਰੂ ਕੀਤਾ ਜਾਵੇ ਤੇ ਬਹੁਤ ਵਧੀਆ ਚੀਜ਼ ਆ।
10 बक्से से स्टार्ट करें। ठीक है, हाँ।
ਤੇ ਹੋਰ ਤੁਸੀਂ ਕਿਹੜੀਆਂ-ਕਿਹੜੀਆਂ ਗੱਲਾਂ ਦਾ ਧਿਆਨ, ਮਤਲਬ ਗਰਮੀ ਦੇ ਵਿੱਚ ਕੀ ਕੀ ਚੀਜ਼ਾਂ ਤੋਂ ਬਚਾਉਣਾ ਚਾਹੀਦਾ?
गर्मियाँ से देखो, ये तो पहले धूप से बचाना चाहिए जी।
ਹਾਂ, ਗਰਮੀਆਂ 'ਚ ਮਤਲਬ ਇਹ ਛਾਵੇਂ ਹੋਣਾ ਚਾਹੀਦਾ।
छाँव में होनी चाहिए मक्खी।
ਤੇ ਸਰਦੀਆਂ 'ਚ ਧੁੱਪੇ?
हाँ, सर्दी नहीं, छाँव में होनी चाहिए, सर्दी में नहीं।
नहीं, सर्दी में, जब सर्दी होती है।
उस टाइम धूप में होनी चाहिए जी।
उस टाइम धूप में होनी चाहिए, जब गर्मी होती है तो मतलब साये में होनी चाहिए।
छाया में होनी चाहिए, पानी वाले एरिया में होना चाहिए।
पानी वाले एरिया में होनी चाहिए। और इसका ये भी ख्याल रखना है, ਬਾਹਲੀ ਡੂੰਘੀ जगह में भी ना हो, ਕਿਤੇ पानी में डूब जाए, पानी आ जाए।
नहीं रखना चाहिए, पानी को भी ख्याल रखना बरसातों में।
और एक इसको आग से भी बड़ा बचाना पड़ता।
आग से भी बचाना पड़ता।
आग लगने का खतरा बना रहता।
जंगल को साफ करके रखना।
क्योंकि इसको दूर ही रखना चाहिए, जैसे कोई पत्ते पुत्ते वगैरह हैं, क्योंकि ऐसे होता है कई बार आग आ जाती है तो फिर आग में नुकसान हो सकता।
हो सकता।
ਕਿਸਾਨ ਵੀਰੋ, ਇਸ ਤਰ੍ਹਾਂ ਤੁਸੀਂ ਮਧੂਮੱਖੀਆਂ ਦੀ ਮਤਲਬ 7 ਦਿਨ ਦੀ ਟ੍ਰੇਨਿੰਗ ਲੈ ਕੇ ਤੁਸੀਂ ਉਸ ਤੋਂ ਬਾਅਦ ਆਪਣਾ ਕੰਮ ਸ਼ੁਰੂ ਕਰਕੇ ਤੁਸੀਂ ਚੰਗੀ ਇਨਕਮ ਕਰ ਸਕਦੇ ਹੋ। ਆਪਣੇ ਸ਼ਹਿਦ ਨੂੰ ਆਪਣਾ ਬ੍ਰਾਂਡ ਬਣਾ ਕੇ ਵੀ ਵੇਚ ਸਕਦੇ ਹੋ ਜਾਂ ਫਿਰ ਬਲਕ ਦੇ ਵਿੱਚ। ਸ਼ਹਿਦ ਵਿਕਣ ਦੇ ਵਿੱਚ ਤਾਂ ਕੋਈ ਪ੍ਰੋਬਲਮ ਮੈਨੂੰ ਲੱਗਦਾ ਹੈਗੀ ਨਹੀਂ, ਦੱਸੋਗੇ ਤੁਸੀਂ?
प्रॉब्लम देखो, ये मार्केटिंग है जी, उसके बारे में तो हम नहीं ਦੱਸ सकते।
नहीं नहीं, जैसे बल्क में बेचना हो, इकट्ठे बेचना हो।
इकट्ठे कंपनियां ले जाती है जी।
हाँ, कोई दिक्कत नहीं, अपने खेत में आके ले खेत में आके ले जाती है।
कोई दिक्कत नहीं आता है। खेत में आके, अपनी फार्म पे आके ले जाओगे जी।
ਠੀਕ ਹੈ। ਜੇਕਰ ਤੁਸੀਂ ਵੀਰੋ 50 ਬਕਸਿਆਂ ਦਾ ਜਾਂ ਵੱਡਾ ਕੰਮ ਕਰਦੇ ਹੋ, ਫਿਰ ਤੁਹਾਨੂੰ ਮਾਈਗ੍ਰੇਸ਼ਨ ਕਰਨ ਦੀ ਲੋੜ ਆ, ਨਹੀਂ ਤੁਹਾਨੂੰ ਮਾਈਗ੍ਰੇਸ਼ਨ ਕਰਨ ਦੀ ਵੀ ਨਹੀਂ ਲੋੜ। ਤੁਸੀਂ ਆਪਣੇ ਖੇਤ ਦੇ ਵਿੱਚ ਜਗ੍ਹਾ ਰੱਖ ਕੇ, ਜਿਵੇਂ ਕੋਈ ਛਾਂ ਵਾਲੀ ਜਗ੍ਹਾ ਗੀ ਤਾਂ ਉੱਥੇ ਰੱਖ ਲਓ ਤੇ ਗਰਮੀ 'ਚ ਧੁੱਪ, ਸਰਦੀ 'ਚ ਧੁੱਪ ਵਾਲੀ ਜਗ੍ਹਾ ਤੇ ਰੱਖ ਲਓ। ਤੇ ਇਸ ਤਰ੍ਹਾਂ ਤੁਸੀਂ 10 ਬਕਸਿਆਂ ਤੋਂ ਆਪਣੇ ਘਰੇ ਖਾਣ ਲਈ ਤੇ ਆਪਣੇ ਮਿੱਤਰਾਂ ਦੋਸਤਾਂ ਵਾਸਤੇ ਸ਼ਹਿਦ ਤਿਆਰ ਕਰ ਸਕਦੇ ਹੋ। ਇਹਦੇ ਲਈ ਕੋਈ ਵੱਡੀ ਹੋਰ ਟੂਲਾਂ ਦੀ ਗੱਲ ਨਹੀਂ ਹੁੰਦੀ। ਦੇਖੋ, ਇਹਨਾਂ ਨੇ ਇੱਕ ਟੋਪੀ ਪਾਈ ਹੋਈ ਹੈ, ਟੋਪੀ ਲੈਣੀ ਪੈਂਦੀ ਹੈ, ਇੱਕ ਛੋਟੀ ਜਿਹੀ ਮਸ਼ੀਨ ਆ, ਉਹ ਲੈਣੀ ਪੈਂਦੀ ਹੈ। ਬਸ ਦੋ ਤਿੰਨ ਚੀਜ਼ਾਂ ਨੇ, ਕੋਈ ਜ਼ਿਆਦਾ ਨਹੀਂ ਹੈਗੀਆਂ ਵੀ ਆਪਾਂ ਕਹੀਏ ਬਹੁਤ ਜ਼ਿਆਦਾ ਸਾਜ਼ ਸਮਾਨ ਲੈਣਾ ਪੈਂਦਾ। ਇਸ ਤਰ੍ਹਾਂ ਤੁਸੀਂ ਮਧੂਮੱਖੀਆਂ ਤੋਂ ਚੰਗੀ ਇਨਕਮ ਕਰ ਸਕਦੇ ਹੋ ਤੇ ਵਧੀਆ ਟੌਪ ਦਾ ਸ਼ਹਿਦ ਆਪਣੇ ਲਈ ਪ੍ਰਾਪਤ ਕਰ ਸਕਦੇ ਹੋ ਤੇ ਇਸ ਨੂੰ ਆਪਣਾ ਬ੍ਰਾਂਡ ਬਣਾ ਕੇ ਵੇਚ ਸਕਦੇ ਹੋ। ਇਹ ਕਾਫੀ ਵੱਡਾ ਬਿਜ਼ਨਸ ਆ, ਛੋਟਾ ਬਿਜ਼ਨਸ ਨਹੀਂ। ਤੇ ਆਪਣੀਆਂ ਜਿਹੜੀਆਂ ਫਸਲਾਂ ਨੇ ਉਹਨਾਂ ਤੇ ਪੋਲੀਨੇਸ਼ਨ ਦਾ ਕੰਮ ਵੀ ਕਰਵਾ ਸਕਦੇ ਹੋ। ਜਿੰਨੀਆਂ ਮਧੂਮੱਖੀ ਹੈ ਨਾ, ਇਹ ਸਾਰੀ ਪੋਲੀਨੇਸ਼ਨ ਦਾ ਕੰਮ ਕਰਦੀ ਹੈ ਤੇ ਇਹ ਤੁਹਾਡਾ ਖੇਤਾਂ ਦਾ ਮਤਲਬ ਪੋਲੀਨੇਸ਼ਨ ਕਰਨਾ ਬਹੁਤ ਜ਼ਰੂਰੀ ਹੈ। ਮਧੂਮੱਖੀਆਂ ਜੇਕਰ ਨਾ ਹੋਣ ਤਾਂ ਫਸਲਾਂ ਦਾ ਝਾੜ ਵੀ ਨਹੀਂ ਬਿਲਕੁਲ ਵੀ ਹੋਣਾ। ਇਹ ਵੀ ਬਹੁਤ ਜ਼ਰੂਰੀ ਨੇ ਹੈਗੀਆਂ। ਇਹ ਕਈ ਜਾਤੀਆਂ ਦੀਆਂ ਹੁੰਦੀਆਂ ਨੇ, ਕਈ ਮਤਲਬ ਮਧੂਮੱਖੀ ਦੀਆਂ ਬਹੁਤ ਜਾਤੀਆਂ ਹੁੰਦੀਆਂ ਨੇ।
वाला उल्टा दिया।
ਜਿਹੜੀ ਇਹ ਪਾਲੀ ਜਾਂਦੀ ਹੈ, ਇਟਾਲੀਅਨ ਮੱਖੀ ਕਿਹਾ ਜਾਂਦਾ ਇਸ ਨੂੰ। ਆਪਣੇ ਭਾਰਤ ਦੇ ਵਿੱਚ ਇਟਾਲੀਅਨ ਮੱਖੀ ਉਹ ਪਾਲੀ ਜਾਂਦੀ ਹੈ ਜ਼ਿਆਦਾ। ਜਿਹੜੀਆਂ ਹੋਰ ਨੇ ਉਹ ਥੋੜੀਆਂ ਕੌੜ ਜ਼ਿਆਦਾ ਹੁੰਦੀਆਂ ਨੇ। ਇਹ ਮਤਲਬ ਠੰਡੇ ਮਤੇ ਦੀ ਹੁੰਦੀ ਆ। ਇੰਨਾ ਕੁਝ ਕਹਿੰਦਾ ਹੋਇਆ ਜੇਕਰ ਕੁਝ ਗਲਤ ਬੋਲ ਗਿਆ ਤਾਂ ਮਾਫ ਕਰਨਾ। ਧੰਨਵਾਦ ਜੀ।